ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮਹਿੰਮ ਚੜੀ ਹੋਈ ਉਹਨਾਂ ਵੱਲੋਂ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4.5 ਕਿਲੋ ਹਿਰੋਇਨ ਇੱਕ ਸਫਿਸਟੀਕੇਟਿਡ 0.30 ਬੋਰ ਦਾ ਪਿਸਤਲ ਰਿਕਵਰ ਕੀਤਾ ਤਿੰਨ ਅਕਿਊਜ਼ਡ ਅਸੀਂ ਫੜੇ ਹੈ ਜਿਹੜੇ ਕਿ ਕਾਫੀ ਮੋਟੇ ਲੈਵਲ ਤੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਉਹ ਡਰਗ ਕਾਟਰ ਜਿਹੜਾ ਬਸਟ ਕੀਤਾ ਗਿਆ ਇਹ ਜਿਹੜੇ ਤਿੰਨੋਂ ਦੋਸ਼ੀ ਨੇ ਇੱਕ ਫਿਰੋਜ਼ਪੁਰ ਦਾ ਮੈਨ ਜਿਹੜਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਵੋਲ ਕਰਕੇ ਉੱਥੇ ਡਰਾਪਿੰਗ ਕਰਾਉਂਦਾ ਆਪਣੇ ਏਰੀਏ 'ਚ ਗੁਰਵਿੰਦਰ ਸਿੰਘ ਇਲੀਅਸ ਕੋਪੀ ਪਿੰਡ ਸ਼ਾਹ ਵਾਲਾ ਪੀਐਸ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ ਕਈ ਸਾਲ ਦੀ ਉਮਰ ਹੈ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਪਰ ਜਿਹੜਾ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਦੇ ਜਿਹੜੇ ਸਬੰਧ ਬਣੇ ਹੋਏ ਔਰ ਡਰਾਪਿੰਗ ਤੇ ਥਰੂ ਆਰਮ ਜੈਮਿਨੇਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਇਸ ਤੋਂ ਇਲਾਵਾ ਸਭ ਤੋਂ ਪਹਿਲੇ ਜਿਹੜੇ ਦੋ ਦੂਸਰੇ ਦੋਸ਼ੀ ਨੇ ਉਹ ਹੈਗਾ ਦਿਲਜੀਤ ਲਾਲਾ ਇਹ ਮਿਸ਼ਾਰਾ ਟਾਲਾ ਬੜਾ ਮਸ਼ਹੂਰ ਪਿੰਡ ਹੈ ਅਮਰਸਰ ਰੂਰਲ ਚ ਉੱਥੋਂ ਦਾ ਰਹਿਣ ਵਾਲਾ ਹੁਣ ਹਾਲ ਦੀ ਟਾਈਮ ਜਿਹੜਾ ਹੈ ਸਿਟੀ ਦੇ ਵਿੱਚ ਰਹਿ ਰਿਹਾ ਮੁਸਤਫਾਬਾਦ ਏਰੀਏ ਦੇ ਵਿੱਚ ਇਹਦਾ ਦੂਜਾ ਸਾਥੀ ਹੈ ਤੇ ਲ ਲਈਏ ਸ਼ਿਬੂ ਇਹ ਵੀ ਮੁਸਲਵਾਬਾਦ ਚ ਰਹਿ ਰਿਹਾ ਇਸ ਟਾਈਮ ਬੇਸਿਕਲੀ ਜੋ ਪਹਿਲਾ ਮੁਰਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹਿਰੋਇਨ ਤੇ 0.30 ਬੋਰ ਦਾ ਇੱਕ ਪਿਸਟਲ ਬRAND ਹੋਇਆ ਜਦੋਂ ਸਾਡੇ CIA ਸਟਾਫ ਦੀ ਟੀਮ ਨੇ ਇੰਸਪੈਕਟਰ ਮੋਲਕਦੀਪ ਹੋਣੇ ਟੀਮ ਨੇ ਗੁਰਵਿੰਦਰ ਏਲੀਅਸ ਕੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ ਉਹਦੀ ਬੜੀ ਡਿਟੇਲ ਚ ਪੁਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਦਲਜੀਤ ਲਾਲਾ ਇਹ ਤਿਲਕ ਸ਼ਿਮੂਏ ਫੜੇ ਇਹਨਾਂ ਤੋਂ ਫਿਰ 3 ਕਿਲੋ ਹੀਰੋਇਨ ਬਰਾਮਦ ਹੋਈ ਇਹਦੇ ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨਰ ਔਰ ਪਾਕਿਸਤਾਨ ਬੇਸ ਜਿਹੜੇ ਹੈਂਡਲਰਸ ਨੇ ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਹਦੇ ਚ ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ ਇਹ ਫਿਰੋਜ਼ਪੁਰ ਏਰੀਆ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਹੈ ਦਿਲਜੀਤ ਲਾਲਾ ਕਿਉਂਕਿ ਨਸ਼ਰਾਟਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ ਇਹ ਤਿਲਕ ਕਾਨੂੰਨ ਦੇ ਨਾਲ ਲਾਇਆ ਹੋਇਆ ਸੀ ਟਾਰੀ ਏਰੀਆ ਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ ਉਹ ਐਕਟੀਵੇਟ ਕੀਤਾ ਹੋਇਆ ਸੀ ਉੱਥੇ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸ ਹੈਂਡਲਰ ਤੇ ਪਾਕ ਬੇਸਡ ਜਿਹੜੇ ਸਮੱਗਲਰ ਸੀਗੇ ਇਹਦੇ ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਬਲਜੀਤ ਲਾਲਾ ਹੈ ਇਹ ਵੀ ਇਹਦੇ ਖਿਲਾਫ ਵੀ ਪਹਿਲਾਂ 25 ਆਰਮਜ਼ ਦਾ ਮੁਕੱਦਮਾ ਜਿਹੜਾ ਇਸੇ ਸਾਲ 15 9 2025 ਨੂੰ SSOC ਅੰਮ੍ਰਿਤਸਰ ਵੱਲੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ ਉਸੇ ਤਹਿਤ ਇਹ ਸਮਗਲਿੰਗ ਜਿਹੜਾ 카ਰਟਲ ਇਹ ਰਨ ਕਰ ਰਹੀ ਸੀ ਹਜੇ ਇਹਦੇ ਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ ਕੁਝ ਕੁਸ਼ ਬੰਦੇ ਪਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੁਝ ਹੋਰ ਕਨਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ ਉੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਉਹ ਸਟੱਡੀ ਕੀਤੀਆਂ ਜਾ ਰਹੀਆਂ ਹਨ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਸੋ ਇਹਦੇ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਰੈਨਵਾਈ ਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸੀਟੀ 2 ਸਰੀਵਨੈਲਾ ਜੀ ਲਲਿਤ ਸਾਡੇ ACP ਮੈਂ ਔਰ ਅਰਵਿੰਦਰ ਅਰਮਿੰਦਰ ਸਾਡੇ ACP ਕ੍ਰਾਈਮ ਔਰ ਸਪੈਸ਼ਲੀ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿਸ ਨਾਲ ਕਿ ਕਾਫੀ ਇਹ ਵੱਡੀ ਮਾਤਰਾ ਚ ਇਹ ਚੀਜ਼ ਜੜੀ ਹੈ ਭਰਾਤ ਸਰ ਡਰੋਨ ਰਾਹੀਂ ਕਿਤਾਸੀ ਹੈ ਸਰ ਡਰੋਨ ਰਾਹੀਂ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਜੀ ਫਰੋਜ਼ਪੁਰ ਸੈਕਟਰ ਤੇ ਅਟਾਰੀ ਸੈਕਟਰ ਦੋ ਬੜੇ ਉੱਭਰ ਕੇ ਆਏ ਇਸ ਦੇ ਵਿੱਚ ਉਹਨਾਂ ਤੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਇੱਥੇ ਹੋਰ ਵੀ ਕੰਮ ਕੀਤਾ ਜਾ ਰਿਹਾ ਹੈ ਔਰ ਕਾਫੀ ਲੋਕ ਫਿਗਰ ਹੋਏ ਨੇ ਜਿਹੜੇ ਇਸ ਵੇਲੇ ਇਧਰ ਉਧਰ ਹੋਏ ਹੋਏ ਨੇ ਬਟ ਜਿਹੜੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਅਸੀਂ ਕਰਾਂਗੇ ਪਿਸਤਲ ਵੀ ਇਦਾਂ ਇਹਨੇ ਜਿਹੜੇ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਚੈਨਲਸ ਨੇ ਖੁੱਲੇ ਰੱਖਦੇ ਸਮਗਲਰ ਆਪਣੇ ਔਰ ਹਿਰੋਇਨ ਦੇ ਨਾਲ ਜਿਹੜਾ ਆਮ ਆਮ ਦਾ ਸਮਗਲਿੰਗਦਾਰ ਜਿਹੜਾ ਚੱਲਦਾ ਨੈਟਵਰਕ ਉਹ ਵੀ ਨਾਲ ਨਾਲ ਹੀ ਪੈਰਲਲ ਚੱਲਦਾ ਔਰ ਜਿਹੜੇ ਉਹ ਜਿਹੇ ਸਮਗਲਰ ਹੁੰਦੇ ਨੇ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਇੱਕ ਅਦਾ ਹਥਿਆਰ ਹੋ ਜਾਂ ਨਜਾਇਜ਼ ਉਹਨਾਂ ਤੋਂ ਅਕਸਰ ਮਿਲਦਾ ਹੈ ਬਿਕੋਜ਼ ਜਦੋਂ ਵੀ ਕਨਸਾਈਨਮੈਂਟ ਡਰਾਪਿੰਗ ਹੁੰਦੀ ਹੈ ਤੇ ਡਰੱਗ ਤੋਂ ਇਲਾਵਾ ਇਹ ਚੀਜ਼ ਵੀ ਨਾਲ ਡ੍ਰੌਪ ਹੁੰਦੀ ਹੈ ਮੈਂ ਉਹੀ ਕਹ ਰਿਹਾ ਸੀ ਨਾ ਜਿਹੜੇ ਜਿਹੜਾ ਕਾਮਨ ਫੈਕਟਰ ਹੈ ਪਾਕਪੇਸ ਸਮਗਲਰ ਹੈ ਤੇ ਫੋਰਨ ਬੇਸਡ ਹੈਂਡਲਰ ਹੈ ਇਹਨਾਂ ਨੇ ਫੋਜ਼ਪੁਰ ਵਾਲੇ ਇੱਕ ਦੂਜੇ ਨੂੰ ਜਾਣਦੇ ਨਹੀਂ ਦਿਲਜੀਤ ਲਾਲੇ ਨਾਲ ਕੰਟੈਕਟ ਕਰਾਇਆ ਗੁਰਵਿੰਦਰ ਗੋਪੀ ਦਾ ਉਹ ਬਾਰਾਂਵਾਂ ਕਰਾਇਆ ਗਿਆ ਸੀ ਤੇ ਉਸੇ ਨਾਲ ਹੀ ਇਹ ਸਾਰਾ ਇਹਨਾਂ ਨੇ ਆਪਣਾ ਜਿਹੜਾ ਕੱਟ ਲਾਉ ਚਲਾਉਣਾ ਸ਼ੁਰੂ ਕੀਤਾ ਤੇ ਮੁਸੱਬਾਦ ਦੇ ਬੰਦੇ ਕਿਵੇਂ ਇਨਵੋਲ ਇਹ ਦਿਲਜੀਤ ਲਾਲਾ ਜਿਹੜਾ ਨਿਸ਼ਾਰੇ ਟਾਲੇ ਦਾ ਰਹਿਣ ਵਾਲਾ ਮੁਸੱਬਾਦ ਐ ਸੋਲੇ ਕਿਰਾਏ ਤੇ ਰਹਿ ਰਿਹਾ ਇੱਥੇ ਮੁਸੱਬਾਦ ਆਮ ਰਿਸਰਚ ਤੇ ਦੂਜੀ ਗੱਲ ਤੁਹਾਨੂੰ ਮੈਂ ਜਿਵੇਂ ਦੱਸਿਆ ਜਿਵੇਂ ਡਾਇਰੈਕਸ਼ਨ ਮਿਲਦੀ ਰਹੀ ਇੱਕ ਦੂਜੇ ਨੂੰ ਮਿਲਾਇਆ ਗਿਆ ਕਿ ਆਪਣੇ ਕਾਮਨ ਇਨਾਂ ਦਾ ਗੈਂਗ ਬਣ ਗਿਆ ਕਾਟੂਲ ਬਣ ਗਿਆ ਤੇ ਉਸ ਤੇ ਹੀ ਇਹ ਕੰਮ ਕਰਦੇ ਰਹੇ ਸਰ ਲਾਈਵ ਨੇ ਬੜੇ ਕਿਰਦਾਰ ਗੁਰਵਿੰਦਰ ਗੋਪੀ ਜਿਹੜਾ 23 ਸਾਲ ਦਾ ਜੀ 12ਵੀਂ ਪਾਸ ਹੈ ਐਗਰੀਕਲਚਰ ਦਾ ਕੰਮ ਕਰਦਾ ਹੈ ਖੇਤੀਬਾੜੀ ਦਾ ਤਿਲਕ ਸ਼ਿਭੂ ਜਿਹੜਾ 18 ਸਾਲ ਦਾ welding ਦਾ ਕੰਮ ਕਰਦਾ ਹੈ ਬਲਜੀਤ ਲਾਲਾ 20 ਸਾਲ ਦਾ ਇਹ ਲੇਬਰ ਦਾ ਕੰਮ ਕਰਦਾ ਸਰ ਲਾਈਵ ਨੇ ਇਹਦੇ ਵਿੱਚ ਲਾਈਜ਼ਿੰਗ ਆਫੀਸਰ ਹੁੰਦਾ ਹੈ ਲੈਗਲ ਹੀ ਹੈ ਜੀ ਲਾਇਸਿੰਗ ਅਫੀਸਰ ਜਿਹੜਾ ਜੀ ਹੈ ਨਾ ਜਿਹੜਾ ਕਿ ਸਾਰੇ ਨੂੰ ਇਕੱਠਿਆਂ ਕਰ ਰਿਹਾ ਦੇਖੋ ਗੁਰਵਿੰਦਰ ਗੋਪੀ ਗੁਰਵਿੰਦਰ ਗੋਪੀ ਨੂੰ ਆਪਾਂ ਮੇਨ ਮੰਨ ਸਕਦੇ ਆ ਇਹਦੇ ਵਿੱਚ ਤੇ ਨਾਲ ਦੂਜੇ ਨੰਬਰ ਤੇ ਦਿਲਜੀਤ ਲਾਲਾ ਤੇ ਲੇਕ ਜਿਹੜਾ ਉਹ ਦਿਲਜੀਤ ਲਾਲੇ ਨੇ ਆਪਣੇ ਨਾਲ ਜੋੜਿਆ ਹੈ ਪੈਸੇ ਦੇ لالਚ ਤੇ ਹੋਰ ਸਮਗਲਿੰਗ ਐਕਟੀਵਿਟੀਜ਼ ਨੂੰ ਅੰਜਾਮ ਦੇਣ ਵਾਸਤੇ ਸਰ ਉਹ ਬਸ ਇਹਨੇ 20 ਸਾਲ ਹੈ ਨਾ ਮਤਲਬ ਇਸ ਤੋਂ ਪਹਿਲੇ ਹੀ ਹਾਂਜੀ ਦੇਖੋ ਇਹ ਆਪਣਾ ਬੜੀ ਬਦਕਿਸਮਤੀ ਹੈ ਬੜੀ ਅਨਫੋਰਚੂਨੇਟਲੀ ਮੈਂ ਹਮੇਸ਼ਾ ਦੱਸਦਾ ਕਿ ਯੰਗਸਟਰ ਸਾਡੇ ਛੋਟੇ ਲਾਲਚ ਚ ਜਾ ਕੇ ਫਸ ਜਾਂਦੇ ਆ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਆ ਔਰ ਅਲਟੀਮੇਟਲੀ ਉਹ ਉਹਨਾਂ ਨੂੰ ਲੀਗਲ ਐਕਸ਼ਨ ਜਿਹੜਾ ਫੇਸ ਕਰਨਾ ਪੈਂਦਾ ਜਦੋਂ ਕਿ ਬਾਹਰ ਬੈਠੇ ਲੋਕ ਉਹਨਾਂ ਨੂੰ ਬਹਿਕਾਵੇ ਚ ਲੈਂਦੇ ਆ ਝੂਠੇ ਫੈਸਲਾ ਲੈਂਦੇ ਆ ਉਹਦੇ ਤੇ ਇਹ ਸਾਰਾ ਜਿਹੜਾ ਆਪਣਾ ਕਾਟਲ ਚਲਾਉਂਦੇ ਸਰ ਤੁਸੀਂ ਦੱਸਿਆ ਚ ਬੋਲ ਵਿਗਰਤਾਂ ਲਿ ਆਉਣੀਆਂ ਤੁਹਾਨੂੰ ਮਸਲ ਦਾ ਬੇਸ ਜਾ ਕੇ ਬਾਹਰ ਨਹੀਂ ਬਾਹਰ ਦੀਆਂ ਵੀ ਹੈਗੀਆਂ ਜੀ ਬਾਹਰ ਦੀਆਂ ਵੀ ਹੈ ਉਸੇ ਨਾਮ ਤਾਂ ਨਹੀਂ ਸ਼ੇਅਰ ਕਰੇ ਫਿਰ ਸਾਰੇ ਅਲਰਟ ਵੀ ਹੋ ਜਾਂਦੇ ਆ ਲੋਕੇ ਅਲਰਟ ਤਾਂ ਹੁੰਦੀ ਹੈ ਪਰ ਫਿਰ ਵੀ ਆਪਾਂ ਇਟ ਇਜ਼ ਬੈਟਰ ਕਿ ਉਹਨੂੰ ਨਾ ਪਰਹੇਰ ਕੀਤਾ ਜਾਵੇ ਇਸ ਸਟੇਜ ਤੇ ਜੇ ਨਹੀਂ ਜੀ ਬਾਹਰੋਂ ਮੋਰਨ ਬੇਸ ਉਹੀ ਸੋਸ਼ਲ ਮੀਡੀਆ ਪਲੈਟਫਾਰਮਸ ਐਪਸ ਔਰ ਡਰਾਪਿੰਗ ਪੁਆਇੰਟਸ ਕੋਆਰਡੀਨੇਟਸ ਉਹ ਸਾਰੀਆਂ ਕਾਮਨ ਗੱਲਾਂ ਜਿਵੇਂ ਬ੍ਰੈਲੇ ਆਪਾਂ ਸਾਰੇ ਜਿਹੜੇ ਕਾਟਲ ਬੱਸ ਕੀਤੀ ਉਹਨਾਂ ਚਾਹੀਏ ਠੀਕ ਹੈ ਥੈਂਕ ਯੂ ਜੀ